ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਬਹੁਤ ਸੋਹਣੀਆਂ ਦੋ ਵੈੜਾਂ ਆਈਆਂ ਨੇ ਕੁਆਲਿਟੀ ਵਾਲੀਆਂ, ਇੱਕ ਤਾਜ਼ੀ ਸੂਈ ਆ, ਇੱਕ ਤੋਕੜ ਗੱਬਣ ਵੈੜ ਆ। ਤੇ ਬਾਈ ਨਾਲ ਕਰਦੇ ਹਾਂ ਡਿਟੇਲ ਵਿੱਚ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਵਧੀਆ ਵੀਰ ਜੀ।
ਹੋਰ ਭੋਲਾ ਜੀ, ਵਧੀਆ?
ਹਾਂਜੀ ਵੀਰ ਜੀ।
ਕਿੱਥੇ ਗਏ ਵੀਰ ਜੀ?
ਵੀਰ ਕਿਤੇ ਗਿਆ ਸੀ, ਜ਼ਰੂਰੀ ਕੰਮ ਸੀ ਅੱਜ।
ਹਾਂਜੀ।
ਤੇ ਵੀਰ ਕਹਿੰਦਾ ਸੀ ਦੋ ਤੋਹਫੇ ਆਪਣੇ ਪਾਏ ਤੇ ਇੱਕ ਜ਼ਰੂਰ ਪਾ ਦੀ ਵੀਰ।
ਠੀਕ ਹੈ ਜੀ। ਬਾਈ ਨੂੰ ਕੋਈ ਅਰਜੈਂਟ ਕੰਮ ਪੈ ਗਿਆ ਸੀ ਤੇ ਬਾਈ ਹੁਣੀ ਕਿਤੇ ਗਏ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ ਭੋਲੇ ਵੀਰ ਨਾਲ। ਦੋਵਾਂ ਵੈੜਾਂ ਬਾਰੇ ਪੁੱਛਦੇ ਆ, ਪੂਰੀਆਂ ਕੁਆਲਿਟੀ ਵਾਲੀਆਂ ਵੈੜਾਂ ਆ, ਸਾਫ਼ ਆ, ਸੁਥਰੀਆਂ ਆ, ਤੇ ਬਾਈ ਨਾਲ ਕਰਦੇ ਡਿਟੇਲ ਜੀ। ਹਾਂਜੀ ਵੀਰ ਜੀ, ਦੱਸੋ ਜੀ।
ਵੀਰ ਜੀ, ਸੂਈ ਜੇ ਗਾਂ ਜਰਸੀ।
ਇਹ ਸੂਈ ਜਰਸੀ।
ਇਹ ਮਗਰ ਵੱਛਾ ਜੀ।
ਮਗਰ ਵੱਛਾ ਆ ਗਿਆ ਜੀ।
ਇਹ 5-6 ਦਿਨਾਂ ਦੀ ਸੂਆ ਜੀ।
ਇਹ 5-6 ਦਿਨਾਂ ਦੀ ਸੂਈ ਹੈ, ਠੀਕ ਆ। ਵੱਛਾ ਜੀ ਮਗਰ?
ਹਾਂਜੀ, ਵੱਛਾ ਜੀ।
ਠੀਕ ਹੈ ਬਾਈ ਜੀ, ਖੋਲੋ ਜੀ ਵੈੜ ਖੋਲੋ। ਦੇਖੋ ਜੀ, ਬਹੁਤ ਸੋਹਣੀ ਸ਼ਕਲ ਲੱਗੀ ਆ, ਬੂਥੀ ਕੁਆਲਿਟੀ ਤੇ ਵਧੀਆ, ਜਿਹਨੂੰ ਵੈੜ ਆਖਿਆ ਜਾਂਦਾ ਉਹ ਆ, ਤੇ ਚਮਕ ਵੱਛੀ ਦੀ ਬਹੁਤ ਜ਼ਿਆਦਾ।
ਜਰਸੀ ਵੀਰ ਜੀ, ਬੇਲ ਬਾਲ ਬੜੀ ਲੰਮੀ ਹੈ।
ਠੀਕ ਹੈ ਵੀਰ ਜੀ। ਹੌਲੀ ਥੋੜਾ।
ਠੰਡੀ ਧੀਰੀ।
ਲੈ ਜਾ ਮਸਾਂ ਗਾਂਹ, ਲੈ ਜਾਓ, ਤੋਰ ਦੋ ਮਾੜੀ ਜਿਹੀ। ਠੀਕ ਹੈ, ਬੋਲ ਲੈ ਆਓ ਭੋਲਾ ਜੀ।
ਠੰਡੀ ਧੀਰੀ ਦੇ ਵੀਰ ਜੀ ਇੰਨੀ ਆ।
ਹਾਂਜੀ।
ਭਾਵੇਂ ਨਿਆਣਾ ਥੱਲੇ ਬਹਿ ਜੇ।
ਠੀਕ ਹੈ ਜੀ। ਤੇ ਪੂਰੀ ਕੁਆਲਿਟੀ ਵਾਲੀ ਵੱਛੀ ਆ ਜਰਸੀ, ਬਹੁਤ ਸੋਹਣੀ ਆ ਕੁਆਲਿਟੀ ਆ, ਚਮਕ ਵੱਛੀ ਦੀ ਬਹੁਤ ਜ਼ਿਆਦੀ ਆ ਤੇ ਵੱਡੀ ਵੱਛੀ ਆ ਕੁਆਲਿਟੀ ਵਾਲੀ। ਤੇ ਰੇਟ ਬਾਈ ਕਹਿੰਦਾ ਨਿੱਕਾ ਜਿਹਾ ਹੀ ਆ, ਪਰ ਵੱਛੀ ਵੱਡੀ, ਚੰਗੀ ਦੁੱਧ ਨੂੰ ਰਿਕਾਰਡ ਵਾਲੀ ਦੁੱਧ ਵਾਲੀ ਆ। ਤੇ ਚਵਾਈ ਚੋਈ ਬਾਈ ਜੀ ਐ ਪੋਲੀ? ਠੀਕ ਹੈ ਜੀ। ਠੀਕ ਹੈ ਜੀ। ਵੇਖ ਲੈ ਮੇਰੇ ਕਰੋ ਭੈਣ ਭਰਾ ਸਾਰੇ ਚੈੱਕ ਵੱਛੀ ਨੂੰ, ਬਹੁਤ ਕੁਆਲਿਟੀ ਵਾਲੀ ਵੱਛੀ, ਲੇਵਾ ਕੁਆਲਿਟੀ, ਥਣ ਬਹੁਤ ਸੋਹਣਾ ਲੱਗਾ ਆ, ਪੂਰੀ ਘੈਂਟ।
ਕੱਲ ਵੀ ਪਾਈ ਵੈੜ ਬਹੁਤ ਚੰਗੀ।
ਠੀਕ ਹੈ ਜੀ।
ਉਹ ਵੀ ਪਹਿਲੇ ਫੋਨ ਤੇ ਵਿਕੀ।
ਠੀਕ ਹੈ, ਮਹਿੰ ਵਿਕੀ ਵੱਡੀ?
ਪਹਿਲੀ, ਹਾਂਜੀ, ਵੱਡੀ ਮਹਿੰ ਵਿਕੀ।
ਠੀਕ ਹੈ ਵੀਰ ਜੀ।
ਇਹ ਸੂਏ ਨਾਲ ਵੀਰ ਨੇ ਪੈਸੇ ਪਾ ਦੇ ਆ।
ਠੀਕ ਹੈ ਜੀ।
ਇਹ ਸੂਈ ਦੋ ਘੱਲੇ।
ਠੀਕ ਹੈ, ਉਦੋਂ ਘੱਲਾਂਗੇ। ਓਕੇ ਜੀ, ਚਲੋ ਕਰਮਾਂ ਵਾਲੀ ਦਾ ਦਿਨ ਰਵੇ। ਦੱਸੋ ਬਾਈ ਜੀ।
ਹਾਂ ਵੀਰ ਜੀ, ਦੁੱਧ ਹੈਗਾ 18 ਕਿਲੋ।
ਹਾਂਜੀ।
17 ਕਿਲੋ ਜਿਹੜਾ ਮਰਜ਼ੀ ਵੀਰ ਚੋ ਲੈ।
17 ਜਿਹੜਾ ਮਰਜ਼ੀ ਲੈ।
ਜਿਹੜਾ ਮਰਜ਼ੀ ਵੀਰ ਚੋ ਲੈ।
ਤੇ ਦੱਸੋ ਬਾਈ ਜੀ, ਕੀ ਮੁੱਲ ਕਰਦੇ ਜੀ?
ਮੁੱਲ ਵੀਰ ਜੀ 55 ਹੀ ਦੇਵਾਂਗੇ।
ਕਰੋ ਬਾਈ ਜਾਇਜ਼, ਛੱਡ ਦੋ।
ਦੋ ਕਰ ਦਈਏ ਮਾਂ?
ਕਰ ਦੋ ਬਾਈ, ਜਾਣ ਦੋ ਜੀ।
50 ਹੀ ਦੇ ਦਾਂ।
50 ਦੀ?
50।
ਯੈਸ ਨੋ ਜੀ?
ਯੈਸ।
ਲਓ ਜੀ, 55 ਬਾਈ ਕਹਿੰਦਾ, ਨਾ 55 ਮੁੱਲ ਆ, ਨਾ 53, ਨਾ 51 ਨਾ 52, ਸਿੱਧਾ ਹੀ 50।
50 ਹੀ।
50,000 ਦੀ ਯੈਸ ਨੋ ਵਾਲੀ ਵੱਛੀ ਦੇ ਦਾਂਗੇ।
ਬੜੀ।
ਤੇ ਬਹੁਤ ਠੰਡੀ ਧੀਰੀ ਆ ਵੱਛੀ ਆ, ਕੁਆਲਿਟੀ ਵਾਲੀ ਆ, ਪੂਰੀ ਸਾਫ਼ ਤੇ ਸੁਥਰੀ ਆ। ਬਾਕੀ ਬੇਲ ਬੂਲ, ਬੂਥੀ ਬਾਥੀ ਬਹੁਤ ਕੁਆਲਿਟੀ ਵਾਲੀ, ਸ਼ਕਲ ਤੋਂ ਵੀ ਬਹੁਤ ਜਰਸੀ, ਪਿਓਰ ਜਰਸੀ। ਠੀਕ ਹੈ ਬਾਈ ਜੀ।
ਬੂਥੀ ਬੜੀ ਸੋਹਣੀ ਨਿਕਲੀ।
ਠੀਕ ਹੈ ਵੀਰ ਜੀ, ਚਲੋ ਜੀ, ਹਾਂ ਦੱਸੋ ਬਾਈ ਜੀ ਅੱਗੇ।
ਅੱਗੇ ਵੀਰ ਜੀ ਆ ਗੱਭਣ ਜੇ ਗਾਂ 5 ਮਹੀਨਿਆਂ।
ਠੀਕ ਹੈ ਜੀ, ਇਹ ਗੱਭਣ ਆ ਗਈ।
5 ਮਹੀਨਿਆਂ ਦੀ ਗੱਭਣ ਜੀ।
ਹਾਂਜੀ।
ਤੇ ਦੁੱਧ ਵੀਰ ਜੀ 11-12 ਕਿਲੋ ਜੀ।
ਠੀਕ ਹੈ ਜੀ।
ਤੇ 10 ਕਿਲੋ ਜਿਹੜਾ ਮਰਜ਼ੀ ਵੀਰ ਚੋ ਕੇ ਲੈ ਜੇ।
ਠੀਕ ਹੈ, 10 ਕਿਲੋ ਬਾਈ ਕਹਿੰਦਾ ਜਿਹੜਾ ਮਰਜ਼ੀ ਚੋ ਕੇ ਲੈ ਜੇ। ਤੇ ਤੋਕੜ ਤੇ ਗੱਭਣ ਹੈ, ਕਿੰਨੇ ਚਿਰ ਦੀ ਗੱਭਣ? 4 ਦੀ, 5 ਦੀ?
5 ਮਹੀਨਿਆਂ ਦੀ।
ਪੰਜਾਂ ਦੀ। ਵੇਖੋ ਜੀ, ਵੱਛੀ ਬਹੁਤ ਸਾਫ਼ ਸੁਥਰੀ ਹੈ ਵੀ, ਪੂਰੀ ਅਡਰ ਲੇਵੇ ਦੀ ਵਧੀਆ ਬਣਦੀ ਹੈ ਜਦੋਂ ਕਰਮਾਂ ਵਾਲੀ ਸੂੰਦੀ ਆ। ਬਹੁਤ ਕੁਆਲਿਟੀ ਵਾਲੀ ਵੱਛੀ ਹੈ। ਧਿਆਨ ਲੈ ਆਓ ਵੀਰ ਜੀ, ਲੈ ਆਓ।
ਠੰਡੀ ਧੀਰੀ ਇਹ ਬੜੀ ਵੀਰ ਜੀ, ਬੜੀ।
ਠੀਕ ਜੀ। ਦੁੱਧ ਨੂੰ ਇਹ ਗੱਲ ਕਰੀਏ ਤੇ ਕਹਿੰਦੇ ਬਾਈ ਨੇ ਕਿਹਾ ਕਿ ਇਹ ਵੀ ਦੁੱਧ ਨੂੰ ਚੰਗੀ ਨਿਕਲਦੀ ਆ, ਵਧੀਆ ਕੁਆਲਿਟੀ ਵਾਲੀ ਆ, ਜਦੋਂ ਜੋੜਾ ਖਰੀਦਿਆ। ਦੱਸੋ ਬਾਈ ਜੀ, ਭੋਲਾ ਜੀ, ਕੀ ਮੁੱਲ ਜੀ ਇਹਦਾ?
ਜੀ ਇਹਦਾ ਵੀ ਜਾਇਜ਼ ਹੀ ਹੈ।
ਇਹਦਾ ਜਾਇਜ਼ ਹੀ ਹੈ। ਦੇਖੋ ਜੀ, ਪੈਪਾਂ ਪੂਪਾਂ ਦੁੱਧ ਵਾਲੀਆਂ, ਬਹੁਤ ਸਾਫ਼ ਤੇ ਸੁਥਰੀ ਵੈੜ ਹੈ ਵੀ। ਦੱਸੋ ਬਾਈ ਜੀ।
ਮੁੱਲ ਵੀਰ ਜੀ ਇਹਦਾ ਵੀ 30,000 ਕਰਦੇ ਜੀ।
30,000?
ਹਾਂਜੀ।
ਨਹੀਂ, ਕਰੋ ਬਾਈ ਮਾਣ।
25 ਦੀ।
25 ਦੀ?
25।
ਜੈਸ ਨੋ ਹੀ?
ਜੈਸ ਨੋ।
ਲਓ ਜੀ, ਤੋਕੜ ਗੱਭਣ ਵੈੜ ਆ ਗਈ ਹੈ, ਪੂਰੀ ਸਾਫ਼ ਸੁਥਰੀ ਚੰਗੀ ਦੁੱਧ ਨੂੰ ਤੇ ਤੋਕੜ ਗੱਭਣ ਆ ਤੇ ਨਾ 30 ਨਾ 28 ਮੁੱਲ ਬਾਈ ਕਹਿੰਦੇ ਜੈਸ ਨੋ 25,000 ਦੀ ਵੈੜ ਦੇ ਦਾਂਗੇ ਤੇ ਪੂਰੀ ਕੁਆਲਿਟੀ ਵਾਲੀ ਆ, ਚਮਕ ਚਮਕ ਬਹੁਤ ਸੋਹਣੀ ਆ, ਵੈੜ ਵਧੀਆ ਆ। ਠੀਕ ਹੈ ਬਾਈ। ਤੇ ਦੋ ਹੀ ਪਸ਼ੂ ਬਾਈ ਜੀ?
ਦੋ ਹੀ ਵੀਰ ਜੀ।
ਠੀਕ ਹੈ ਜੀ, ਦੋ ਹੀ ਆ ਪਸ਼ੂ ਬਾਈ ਕੋਲ।
ਆ ਰਹੀਆਂ ਸਵੇਰੇ।
ਤੇ ਬਾਕੀ ਸਾਰੇ ਭੈਣ ਭਰਾ ਨੂੰ ਐਡਰੈਸ ਦਾ ਪਤਾ ਹੈ, ਨਾਮ Mana, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਲਾਈਕ, ਕਮੈਂਟ, ਸ਼ੇਅਰ ਕਰੋ ਤੇ ਬਾਈ ਦਾ ਨੰਬਰ ਦੇ ਦਾਂਗਾ, ਬਾਈ ਨਾਲ ਕਰ ਲਿਓ ਗੱਲਬਾਤ। ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ, ਬਾਕੀ ਪਸ਼ੂ ਬਾਈ ਉਹਨਾਂ ਨੇ ਖਰੀਦੇ ਗਏ ਆ ਵੀਰ ਹੋਣੀ। ਤੇ ਕੱਲ੍ਹ ਤੱਕ ਫਿਰ ਨਵੀਂ ਵੀਡੀਓ ਮਿਲਾਂਗੇ। ਠੀਕ ਹੈ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ।